ਆ ਜਾ, ਆ ਜਾ ਨਵ, ਲੰਘਿਆ, ਸਾਰੇ ਘਰੇ ਹੀ ਆ। ਆ ਜਾ, ਆ ਜਾ, ਲਿਆ ਮੈਂ ਰੱਖਦਾ।
ਹੋਰ ਨਵ, ਠੀਕ ਹੈ?
ਹਾਂਜੀ, ਠੀਕ ਆ।
ਕੋਈ ਪ੍ਰੋਬਲਮ ਤਾਂ ਨਹੀਂ ਹੋਈ ਫਲਾਈਟ 'ਚ ਆਉਂਦੇ ਹੋਏ?
ਹਮ, ਨਹੀਂ, ਸਭ ਠੀਕ ਸੀਗਾ। ਹੋਰ ਭੈਣ ਕਿੱਥੇ ਆ?
ਭੈਣ ਵੀ ਇੱਥੇ ਹੈ ਤੇਰੀ, ਆ ਜਾਂਦੀ ਹੈ ਨਾ। ਉਦੋਂ ਤਾਂ ਨਿੱਕੇ ਹੁੰਦੇ ਲੜ ਲੜ ਮਰਦੇ ਸੀ, ਹੁਣ ਭੈਣ ਦਾ ਹੇਜ ਵੀ ਆਉਣ ਲੱਗ ਗਿਆ।
ਕਿਵੇਂ ਆ ਨਵ?
ਠੀਕ ਆ ਭੈਣੇ, ਮੈਂ ਤਾਂ ਤੁਹਾਨੂੰ ਹੀ ਲੱਭ ਰਿਹਾ ਸੀਗਾ।
ਦੇਖ ਲੈ, ਹੁਣ ਤੂੰ ਮੈਨੂੰ ਲੱਭਦਾ ਹੈ। ਜਦੋਂ ਆਪਾਂ ਛੋਟੇ ਹੁੰਦੇ ਸੀ, ਬੇਬੇ ਬਾਪੂ ਕਹਿੰਦੇ ਹੁੰਦੇ ਸੀ, ਲੜਿਆ ਨਾ ਕਰੋ, ਇੱਕ ਦੂਜੇ ਨੂੰ ਮਿਲਣ ਨੂੰ ਵੀ ਤਰਸਿਆ ਕਰੋਗੇ। ਦੇਖ ਲੈ, ਹੁਣ ਪੂਰੇ ਪੰਜ ਸਾਲ ਤਰਸੇ ਆ ਆਪਾਂ।
ਚਲ ਤੁਸੀਂ ਬੈਠੋ, ਮੈਂ ਰੋਟੀ ਬਣਾਉਣੀ ਆ।
ਉਹ ਰਹਿਣ ਦਿਓ ਰੋਟੀ ਨੂੰ, ਮੁੰਡਾ ਬਾਹਰੋਂ ਆਇਆ, ਇਹਦੇ ਲਈ ਕੋਈ ਬਰਗਰ ਪੀਜ਼ਾ ਆਰਡਰ ਕਰੋ।
ਉਹ ਰਹਿਣ ਦੇ ਬਾਈ, ਬਰਗਰ ਪੀਜ਼ੇ ਤਾਂ ਮਜਬੂਰੀ ਆ, ਅਸਲੀ ਸਵਾਦ ਤਾਂ ਘਰ ਦੀ ਰੋਟੀ ਨਾਲ ਹੀ ਮਿਲਦਾ। ਭਾਬੀ, ਰੋਟੀ ਲਾਓ ਤੁਸੀਂ। ਉਹ ਹਾਂ ਬਈ ਛੋਟੇ ਭਰਾ, ਤੂੰ ਕਿਵੇਂ ਕਿਤਾਬੀ ਕੀੜਾ ਬਣਿਆ ਫਿਰਦਾ ਵਾਂ?
ਬਣਨਾ ਹੀ ਆ, ਮੈਂ ਵੀ ਵੀਰੇ ਤੇਰੇ ਵਾਂਗੂ ਪੜ੍ਹ ਕੇ ਕੈਨੇਡਾ ਜਾਣਾ।
ਉਹ ਰਹਿਣ ਦੇ, ਕੁਝ ਨਹੀਂ ਰੱਖਿਆ ਬਾਹਰ। ਇੰਨੇ ਪੈਸੇ ਲਾ ਕੇ ਤੂੰ ਕੋਈ ਇੱਥੇ ਕਾਰੋਬਾਰ ਕਰ, ਨਾਲੇ ਪਰਿਵਾਰ 'ਚ ਰਹੇਂਗਾ।
ਲੈ ਵੀਰੇ, ਆਹ ਤੂੰ ਕਿਹੋ ਜਿਹੀ ਗੱਲ ਕਰੀ ਜਾਂਦਾ, ਆਪ ਤੂੰ ਉੱਥੇ ਨਿਆਰੇ ਲੁੱਟਦਾ, ਮੈਨੂੰ ਕਿੰਨਾ ਘਰੇ ਰਹਿ।
ਸਿਆਣੇ ਕਹਿੰਦੇ ਆ, ਵਾਹ ਪਿਆ ਜਾਣੀਏ ਜਾਂ ਰਾਹ ਪਿਆ ਜਾਣੀਏ। ਇਹਨੂੰ ਵੀ ਅਸੀਂ ਤੇਰੇ ਵਾਂਗੂ ਬੜਾ ਸਮਝਾਇਆ ਸੀ ਵੀ ਕੁਛ ਨਹੀਂ ਰੱਖਿਆ ਬਾਹਰ, ਪਰ ਇਹਨੇ ਵੀ ਜਿੱਦ ਫੜੀ ਹੋਈ ਸੀ ਵੀ ਬਾਹਰ ਹੀ ਜਾਣਾ। ਬਾਕੀ ਭਾਈ ਸਾਰੀ ਗੱਲ ਤਾਂ ਮਿਹਨਤ ਤੇ ਆ ਕੇ ਖੜਦੀ ਆ। ਤੁਸੀਂ ਜਿਹੜੀ ਮਰਜ਼ੀ ਧਰਤੀ ਤੇ ਜਾ ਕੇ ਮਿਹਨਤ ਕਰ ਲਓ, ਉੱਥੇ ਤੁਸੀਂ ਸਕਸੈਸ ਹੋ ਹੀ ਜਾਣਾ। ਕਾਮਯਾਬੀ ਮਿਹਨਤ ਮੰਗਦੀ ਆ, ਕੋਈ ਸਪੈਸ਼ਲ ਧਰਤੀ ਨਹੀਂ। ਇੱਕ ਦੂਜੇ ਮਗਰ ਲੱਗ ਕੇ ਸਾਰਾ ਪੰਜਾਬ ਖਾਲੀ ਹੋਈ ਜਾਂਦਾ ਵੀ ਉਹ ਚੱਲਿਆ, ਮੈਂ ਵੀ ਜਾਵਾਂ। ਉਹ ਭਾਈ ਦੁੱਖ ਤਕਲੀਫਾਂ ਹਰ ਥਾਂ ਹੀ ਹੁੰਦੀਆਂ, ਨਹੀਂ ਯਕੀਨ ਤਾਂ ਇਹਨੂੰ ਪੁੱਛ ਲੈ।